ਕ੍ਰਾਂਤੀ ਦੇ ਪ੍ਰੋਗਰਾਮ ਦੇ ਵਿੱਚ ਗਜ਼ਨੀਪੁਰ ਸਕੂਲ ਚ ਆਏ ਆ ਔਰ ਬਹੁਤ ਵਧੀਆ ਲੱਗਿਆ। ਇੱਥੋਂ ਦੇ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਪਰਫਾਰਮੈਂਸ ਕੀਤੀ ਆ ਔਰ ਮੈਨੂੰ ਮਾਣ ਆ ਮੈਨੂੰ ਮਾਣ ਆ ਮੈਨੂੰ ਮਾਣ ਆ ਕਿ ਇੱਕ ਬੱਚੀ ਜਿਹੜੀ ਇੱਥੋਂ ਪੜ੍ਹ ਕੇ ਅੱਜ ਉਹ ਪੋਸਟ ਆਫਿਸ ਦੇ ਵਿੱਚ ਉਹਨੂੰ ਸਰਵਿਸ ਮਿਲੀ ਆ। ਸੋ ਅੱਜ ਆ ਕੇ ਚੰਗਾ ਲੱਗਾ, ਸਕੂਲਾਂ ਦੀ ਨੁਹਾਰ ਜਿਹੜੀ ਆ ਬਦਲ ਰਹੀ ਆ। ਜਿੱਥੇ ਅੱਜ ਵਾਸ਼ਰੂਮ ਖਰਾਬ ਪਏ ਸਨ, ਨਵੇਂ ਵਾਸ਼ਰੂਮ ਬਣ ਗਏ ਨੇ, ਨਵੇਂ ਕਮਰੇ ਬਣ ਰਹੇ ਨੇ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਇਹ ਸਕੂਲ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਆ, ਅੱਜ ਬਹੁਤ ਵਧੀਆ ਐਸਟੈਬਲਿਸ਼ ਹੋ ਗਿਆ। ਜਿੱਥੇ ਕਿਤੇ ਬੋਰਡ ਹੁੰਦੇ ਸੀਗੇ, ਉੱਥੇ ਅੱਜ ਸਮਾਰਟ ਬੋਰਡ ਜਿਹੜੇ ਨੇ ਆ ਗਏ ਨੇ, ਤਾਂ ਕਿ ਬੱਚਿਆਂ ਦੀ ਜਿਹੜੇ ਰਾਈਮਸ ਨੇ ਉੱਥੋਂ ਲੈ ਸਕੀਏ। ਸੋ ਅੱਜ ਗਜ਼ਨੀਪੁਰ ਔਰ ਉਸ ਤੋਂ ਬਾਅਦ ਦਿਓਲ ਔਰ ਸਾਧੂ ਚੱਕ, ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ ਦੀ ਬਦਲੀ ਹੋਈ ਨੁਹਾਰ ਦੇਖ ਕੇ ਬਹੁਤ ਵਧੀਆ ਲੱਗਿਆ। ਉਹਦੇ ਲਈ ਮੈਂ ਆਪਣੇ ਵੱਲੋਂ ਔਰ ਆਪਣੇ ਇਲਾਕਾ ਵਾਸੀਆਂ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਹਰਜੋਤ ਬੈਂਸ ਜੀ ਦਾ ਧੰਨਵਾਦ ਕਰਦਾ ਔਰ ਉੱਥੇ ਹੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਿਸੋਦੀਆ ਸਾਹਿਬ ਦੀ, ਜਿਨ੍ਹਾਂ ਦੀ ਸੋਚ ਇਸ ਐਜੂਕੇਸ਼ਨ ਦੇ ਸਿਸਟਮ ਨੂੰ ਬਦਲਣ ਦੀ ਅੱਜ ਰੰਗ ਜਿਹੜਾ ਉਹ ਲੈ ਕੇ ਆਈ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਤਾਲੀਮ ਦੇ ਉੱਪਰ ਜਿਹੜਾ ਆਮ ਲੋਕਾਂ ਦਾ ਖਰਚ ਹੁੰਦਾ ਸੀਗਾ, ਉਹ ਬਿਲਕੁਲ ਹੁਣ ਖਤਮ ਹੋ ਗਿਆ। ਸਰਕਾਰ ਨੇ ਆਪਣੇ ਕੰਧਿਆਂ ਦੇ ਉੱਪਰ ਉਹ ਬੋਝ ਲੈ ਲਿਆ। ਸੋ ਪਰਮੇਸ਼ਵਰ ਕਰੇ ਇਸੇ ਤਰੀਕੇ ਦੇ ਨਾਲ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਇਹਨਾਂ ਨੂੰ ਅੱਛੀ ਦਿਸ਼ਾ ਮਿਲਦੀ ਰਹੇ ਔਰ ਸਕੂਲਾਂ ਦੀ ਜਿਹੜਾ ਵਧੀਆ ਇਨਫਰਾਸਟ੍ਰਕਚਰ ਹੋ ਕੇ ਇਹ ਐਜੂਕੇਸ਼ਨ ਲੈ ਕੇ ਜ਼ਿੰਦਗੀ ਦੇ ਵਿੱਚ ਅੱਗੇ ਆਪਣੀ ਤਰੱਕੀ ਕਰ ਸਕਣ।
ਹਾਂਜੀ ਸਰ, ਦੱਸ ਦਿਓ ਅੱਜ ਜਿਹੜਾ ਬਹਿਲ ਸਾਹਿਬ ਨੇ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਕੀਤਾ, ਕੀ ਕਹਿਣਾ?
ਹਾਂਜੀ, ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ, ਸਾਡੇ ਸਕੂਲ ਨੂੰ ਵੀ ਉਸ ਤਹਿਤ ਫੰਡ ਪ੍ਰਾਪਤ ਹੋਏ ਸੀਗੇ, ਜਿਸ ਤੇ ਜਿਸ ਨੂੰ ਖਰਚ ਕਰਕੇ ਅਸਾਂ ਆਪਣੇ ਸਕੂਲ ਦੀ ਚਾਰ ਦੀਵਾਰੀ ਨੂੰ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ, ਬਣਾਇਆ ਉਹਨੂੰ, ਤੇ ਦੂਸਰੇ ਨੰਬਰ ਤੇ ਬੱਚਿਆਂ ਦੇ ਟਾਇਲਟ ਦੀ ਰਿਪੇਅਰ ਵਗੈਰਾ ਕਰਵਾਈ ਆ। ਅੱਜ ਦੇ ਸਾਡੇ ਮੁੱਖ ਮਹਿਮਾਨ ਸ੍ਰੀ ਰਮਨ ਬਹਿਲ ਜੀ, ਚੇਅਰਮੈਨ ਪੰਜਾਬ ਹੈਲਥ ਕਾਰਪੋਰੇਸ਼ਨ, ਉਹਨਾਂ ਵੱਲੋਂ ਅੱਜ ਉਸ ਦਾ ਉਦਘਾਟਨ ਕੀਤਾ ਗਿਆ ਹੈ। ਲੋਕ ਅਰਪਿਤ ਕਰ ਦਿੱਤੀ ਗਈ ਚਾਰ ਦੀਵਾਰੀ। ਉਹਨਾਂ ਦਾ ਵੀ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਪਿੰਡ ਦੇ ਜੋ ਵੀ ਸੱਜਣ ਮਿੱਤਰ ਆਏ ਸੀਗੇ, ਉਹਨਾਂ ਸਾਰਿਆਂ ਦਾ ਆਪਾਂ ਆਪਣੇ ਸਕੂਲ ਵੱਲੋਂ ਔਰ ਆਪਣੇ ਸਕੂਲ ਦੇ ਸਾਰੇ ਸਟਾਫ ਵੱਲੋਂ ਧੰਨਵਾਦ ਕਰਦੇ ਹਾਂ। ਧੰਨਵਾਦ।
ਉਹ ਮੇਰਾ ਦੱਸ ਦਿਓ ਕੀ ਨਾਂ ਹੈ ਆਪਣਾ ਤੇ ਤੁਹਾਨੂੰ ਜੋਬ ਮਿਲੀ ਆ ਤੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਨਿਕਿਤਾ ਮਾਨ ਹੈ ਤੇ ਮੈਂ ਗਜ਼ਨੀਪੁਰ ਤੋਂ ਬਿਲੋਂਗ ਕਰਦੀ ਹਾਂ। ਤੇ ਸਭ ਤੋਂ ਪਹਿਲਾਂ ਤੇ ਮੈਂ ਕੀ ਪੋਸਟ ਆਫਿਸ ਦੇ ਵਿੱਚ ਐਜ਼ ਅ ਬੀਪੀਐਮ ਕੰਮ ਕਰਦੀ ਪਈ ਹਾਂ ਤੇ ਮੈਂ ਆਪਣੇ ਸਕੂਲ ਦਾ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਆ ਕਿ ਇਹਨਾਂ ਦਾ ਐਜੂਕੇਸ਼ਨ ਸਿਸਟਮ ਬਹੁਤ ਵਧੀਆ ਸੀ, ਕਿ ਬੱਚਿਆਂ ਨੂੰ ਕੋਆਪਰੇਟ ਕੀਤਾ ਇਹਨੇ ਸਾ- ਇਹਨਾਂ ਨੇ ਸਾਡੇ ਨਾਲ, ਤੇ ਨਾਲ ਹੀ ਕਿ ਟੀਚਰਸ ਦਾ ਇੰਨਾ ਜ਼ਿਆਦਾ ਸਾਡੇ ਲਈ ਹੈਲਪਫੁਲ ਸੀ ਕਿ ਕਿੱਦਾਂ ਐਜੂਕੇਸ਼ਨ ਦੇ ਵਿੱਚ ਕਿੱਦਾਂ ਆਪਾਂ ਸਕਸੈਸ ਹੋਣਾ, ਤੇ ਇਹਨਾਂ ਨੇ ਸਾਨੂੰ ਹਰ- ਸਭ ਕੁਝ ਦੱਸਿਆ।
ਤੇ ਨਾਲ ਹੀ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਨੂੰ ਜੌਬ ਪ੍ਰੋਵਾਈਡ ਕੀਤੀ ਤੇ ਉਹਨਾਂ ਦਾ ਐਜੂਕੇਸ਼ਨ ਸਿਸਟਮ ਵਧੀਆ ਸੀ, ਜਿਹਦੇ ਕਰਕੇ ਹੀ ਇਹ ਸਭ ਕੁਝ ਹੋ ਸਕਿਆ ਕਿ ਉਹਨਾਂ ਨੇ ਸਾਡੇ ਸਕੂਲ ਦੇ ਵਿੱਚ ਹਰ ਫੈਸਿਲਿਟੀ ਪ੍ਰੋਵਾਈਡ ਕੀਤੀ। R O T lab, science lab, math lab, English booster club, all ਸਾਰਾ ਕੁਝ ਅਵੇਲੇਬਲ ਸੀ ਇੱਥੇ, ਜਿੱਥੇ ਕਾ- ਜਿਸ ਦੇ ਕਾਰਨ ਹੀ ਸਾਡੇ ਵਿੱਚ ਸਕਿੱਲ ਇਨਹਾਂਸ ਹੋਇਆ ਤੇ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਅਗੇਨ ਮੈਂ ਆਪਣੇ ਟੀਚਰਸ ਦਾ, ਆਪਣੇ ਸਟਾਫ ਦਾ, ਸਭ ਦਾ ਧੰਨਵਾਦ ਕਰਦੀ ਹਾਂ।
ਨਾਮ ਦਵਿੰਦਰ ਸਿੰਘ, ਸਰਪੰਚ ਗਜਨੀਪੁਰ। ਸਰ, ਮੈਂ ਬਹਿਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਸਾਡੇ ਸਰਕਾਰ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਗ੍ਰਾਂਟ ਆਈ ਸੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਤੇ ਉਹ ਚਾਰ ਦੀਵਾਰੀ ਦੀ ਰਿਪੇਅਰ ਹੋਈ ਆ ਤੇ ਕੁਛ ਨਵੀਂ ਬਣੀ ਆ, ਉਸ ਦਾ ਉਦਘਾਟਨ ਕਰਨ ਵਾਸਤੇ ਬਹਿਲ ਸਾਹਿਬ ਆ ਰਹੇ ਨੇ।
ਦੋਵਾਂ ਸਕੂਲਾਂ ਦਾ ਜੀ?
ਹਾਂਜੀ ਸਰ, ਦੋਵਾਂ ਸਕੂਲਾਂ ਦਾ ਜੀ।
ਅੱਛਾ, ਦੱਸ ਦਿਓ ਕਿਹੜਾ ਸਕੂਲ ਆ ਤੇ ਅਹ, ਕਿੰਨੀ ਲਾਗਤ ਨਾਲ ਜਿਹੜੇ ਇੱਥੇ ਉਦਘਾਟਨ ਕੀਤਾ ਜਾ ਰਿਹਾ, ਉਹਦੇ ਬਾਰੇ ਦੱਸ ਦਿਓ।
ਸਰਕਾਰੀ ਪ੍ਰਾਇਮਰੀ ਸਕੂਲ ਗਜਨੀਪੁਰ, ਸਾਡੇ ਅੱਜ ਇੱਥੇ ਮਾਨਯੋਗ ਸ਼੍ਰੀ ਭਗਵੰਤ ਮਾਨ ਜੀ, ਚੀਫ ਮਿਨਿਸਟਰ ਸਾਹਿਬ ਜੀ ਦੀ ਦੇਣ ਨਾਲ ਸਾਡੇ ਸਕੂਲ 'ਚ ਇੱਕ ਲੱਖ ਸੱਠ ਹਜ਼ਾਰ ਰੁਪਇਆ ਚਾਰ ਦੀਵਾਰੀ ਦੀ ਰਿਪੇਅਰ ਦੀ ਗ੍ਰਾਂਟ ਆਈ ਸੀ। ਉਹਦੇ ਕਰਕੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਮਨ ਬਹਿਲ ਜੀ ਆ ਰਹੇ ਨੇ ਉਦਘਾਟਨ ਕਰਨ ਵਾਸਤੇ, ਉਹ ਪਹੁੰਚੇ।
ਹਾਂਜੀ ਸਰਪੰਚ ਸਾਹਿਬ, ਕੀ ਨਾਂ ਆਇਆ ਤੁਹਾਡਾ? ਦੱਸ ਦਿਓ।
ਸਰ, ਮੇਰਾ ਨਾਮ ਦਵਿੰਦਰ ਸਿੰਘ, ਸਰਪੰਚ ਗਜਨੀਪੁਰ। ਸਰ, ਮੈਂ ਬਹਿਲ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਸਾਡੇ ਸਰਕਾਰ ਸਰਕਾਰੀ ਪ੍ਰਾਇਮਰੀ ਸਕੂਲ ਨੂੰ ਗ੍ਰਾਂਟ ਆਈ ਸੀ ਇੱਕ ਲੱਖ ਸੱਠ ਹਜ਼ਾਰ ਰੁਪਈਆ ਤੇ ਉਹ ਚਾਰ ਦੀਵਾਰੀ ਦੀ ਰਿਪੇਅਰ ਹੋਈ ਆ ਤੇ ਕੁਛ ਨਵੀਂ ਬਣੀ ਆ, ਉਸ ਦਾ ਉਦਘਾਟਨ ਕਰਨ ਵਾਸਤੇ ਬਹਿਲ ਸਾਹਿਬ ਆ ਰਹੇ ਨੇ।
ਦੋਵਾਂ ਸਕੂਲਾਂ ਦਾ ਜੀ?
ਹਾਂਜੀ ਸਰ, ਦੋਵਾਂ ਸਕੂਲਾਂ ਦਾ ਜੀ।